ਬਾਈ, ਦਲਜੀਤ ਬਾਰੇ ਬੜਾ ਮੰਦਾ ਚੰਗਾ ਬੋਲਿਆ ਜਾ ਰਿਹਾ, ਸੁਣਿਆ ਤੂੰ? ਇਹ ਸੰਸਾਰ ਹੈ, ਦਾਤਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ, ਪਰ ਸੰਸਾਰ ਨੂੰ ਕੋਈ ਪਤਾ ਹੀ ਨਹੀਂ। ਕਹਿਣ ਦਾ ਭਾਵ, ਰੌਲਾ ਉਹਦਾ ਨਹੀਂ, ਰੌਲਾ ਉਹਦੀ ਪੱਗ ਦਾ। ਚੜ੍ਹਾਈ ਤਾਂ ਦੁਸ਼ਮਣਾਂ ਦੀ ਬੜੀ ਹੁੰਦੀ ਹੈ, ਪਰ ਕਿਰਦਾਰ ਵਾਲਾ ਕਿਤੇ ਕਿਤੇ ਹੀ ਹੁੰਦਾ। ਸੋ ਕਈ ਚੀਜ਼ਾਂ ਇਹੋ ਜਿਹੀਆਂ ਨੇ ਜੋ ਸਾਨੂੰ ਕਿਤੇ ਤੇ ਕਿਤੇ ਜਾਗਰੂਕ ਕਰਾਉਂਦੀਆਂ ਨੇ। ਬੋਲ ਵਾਹਿਗੁਰੂ, ਵਾਹਿਗੁਰੂ।
ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ
ਜਿਹੜਾ ਵੀ ਸਿੱਖ ਸਾਹਿਬਜ਼ਾਦਿਆਂ ਨੂੰ ਪਿਆਰ ਕਰਦਾ ਹੈ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰੋ। ਤੁਸੀਂ ਦਰਸ਼ਨ ਕਰ ਰਹੇ ਹੋ ਇਤਿਹਾਸਿਕ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਵਾਹਿਗੁਰੂ ਲਿਖੋ, ਵੀਡੀਓ ਨੂੰ ਸ਼ੇਅਰ ਕਰੋ।